ਪੀੜਾ ਬਹੁਤ ਜਿਆਦੀ ਸੀ ਔਰੇ ਕਰਕੇ ਇੱਥੇ ਪੈਰ ਪਿਆ ਮੇਰੀ ਭੈਣ ਦਾ ਨਾ ਇਹਨਾਂ ਨੇ ਕੋਈ ਇੱਥੇ ਕੀਤਾ ਹੈ ਪਲਾਈ ਨਹੀਂ ਲਾਈ ਨਾ ਕੁਛ ਨਹੀਂ ਲਾਇਆ ਨਾ ਇਟਾ ਲਾਈਆਂ ਨੇ ਤੇ ਆ ਕੇ ਤੇ ਮੋਟਰ ਜ ਲੱਗੀ ਹੋਈ ਜੇ ਕੱਲ ਨੂੰ ਚੱਲਦੀ ਪਈ ਏ ਕਿਸੇ ਨੂੰ ਕਰੰਟ ਪਾਏ ਜਾਂ ਕੁਛ ਹੋਇਆ ਅੱਜ ਤਾਂ ਮੇਰੀ ਭੈਣ ਵੱਜ ਗਈ ਵੇਖੋ ਆ ਸੱਟ ਲੱਗੀ ਮੇਰੀ ਭੈਣ ਦੇ ਕਿੰਨਾ ਲਹੂ ਲੁੜਿਆ ਇੱਥੇ ਵੇਖੋ ਅੰਨਾ ਲਹੂ ਲੁੜਿਆ ਲੈ ਰਹਾ ਬਦਨਾ ਤੇ ਸੱਟਾਂ ਅੱਗੇ ਲੱਗੇ ਨੇ 12 13 ਟਾਂਕੇ ਲੱਗੇ ਡੈਮਗੰਜ ਹਸਪੀਟਲ ਹੈਗਾ ਜੇ ਉੱਥੋਂ ਆਪਾਂ ਲਾਇਕ ਕਰਾਇਆ ਜੇ ਆ ਆਪਾਂ ਤੇ ਤੱਦ ਆਏ ਆ ਅੱਜ ਸਾਡੀ ਭੈਣ ਦੇ ਸਾਡਾ ਕੀ ਕੱਲ ਨੂੰ ਕਿਸੇ ਦੇ ਬੱਚੇ ਨੂੰ ਕੁਛ ਹੋ ਜੇ ਇਹ ਜ਼ਿੰਮੇਵਾਰ ਹੈਗੇ ਨੇ ਮੰਦਰ ਵਾਲੇ ਅੰਨਾਂ ਨੇ ਕੋਈ ਧਿਆਨ ਹੀ ਰੱਖਿਆ ਦਾ ਸੇਫਟੀ ਦਾ ਕਿਸੇ ਦਾ ਅੱਡਾ ਵੱਡਾ ਮੇਲਾ ਚੱਲਦਾ ਪਿਆ ਅੰਨਾਂ ਨੂੰ ਸ਼ਰਮ ਆਣੀ ਚਾਹੀਦੀ ਮੇਲੇ ਵਿੱਚ ਆਪਣਾ ਇੰਤਜ਼ਾਮ ਪੂਰਾ ਰੱਖਣ ਅੰਨਾਂ ਨੇ ਕੋਈ ਇੰਤਜ਼ਾਮ ਨਹੀਂ ਰੱਖਿਆ ਨਾ ਕੋਈ ਪੁਲਿਸ ਪ੍ਰਸ਼ਾਸਨ ਲਈ ਹੋਈ ਉਥੇ ਨਾ ਸਕਿਉਰਟੀ ਗਾਰ ਬੰਦੇ ਲਾਏ ਹੋਏ ਜਿਆਦੇ ਇਹਨਾਂ ਨੇ ਕੋਈ ਅੰਨਾਂ ਕੋਈ ਕੰਮ ਨਹੀਂ ਕੀਤਾ ਬੇਕੂਫੀ ਵਾਲੇ ਕੰਮ ਨੇ ਖੁੱਲੇ ਛੱਡੇ ਹੋਏ ਸਭ ਕੋਈ ਰਾ ਜਿੱਧਰੂ ਮਰਜ਼ੀ ਕੋਈ ਜਾਵੇ ਜਿੱਧਰੂ ਮਰਜ਼ੀ ਕੋਈ ਆਵੇ ਸਰ ਮੇਰਾ ਨਾਮ ਸਾਹਿਲ ਹੈਗਾ ਮੈਂ ਦੁਰਗਿਆਣਾ ਮੰਦਿਰ ਮੰਦਿਰ ਦੇ ਵਿੱਚ ਖਲੋਤਾ ਆ ਇਸ ਟਾਈਮ ਪ੍ਰਗਰਮਾਂ ਦੇ ਵਿੱਚ ਤੇ ਸਾਹਬ ਅਦਰ ਇਥੇ ਨਾ ਕੋਈ ਵੀ ਉਹਨਾਂ ਨੇ ਜਿਆਦੇ ਬੰਦੇ ਨਹੀਂ ਲਾਏ ਹੋ ਸਕਿਉਲਟੀ ਕਰ ਦੇਣਾ ਕੋਈ ਪੁਲਿਸ ਪ੍ਰਸ਼ਾਸਨ ਲਾਇਆ ਆਇਆ ਇਥੇ ਪਰ ਜਿੰਨਾ ਵੀ ਨਾ ਇੱਥੇ ਬਹੁਤ ਜਿਆਦਾ ਰੌਣਕ ਹੁੰਦਾ ਇਥੇ ਪ੍ਰਗਰਮਾਂ ਦੇ ਵਿੱਚ ਤੇ ਆਹ ਚੀਜ਼ ਇਹਨਾਂ ਨੇ ਖਾਲੀ ਛੱਡੀ ਹੋਈ ਏ ਆਲਜੀ ਖਾਲੀ ਛੱਡੀ ਏ ਇਹਦੇ ਵਿੱਚ ਅੱਜ ਮੇਰੀ ਭੈਣ ਮੱਥਰ ਮੰਦਿਰ ਮੱਥਾ ਟੇਕਣ ਆਈ ਏ ਸਪੀਡ ਹੋਣ ਦੇ ਕਰਕੇ ਭੀੜ ਬਹੁਤ ਜਿਆਦੀ ਸੀ ਔਰੇ ਕਰਕੇ ਇੱਥੇ ਪੈਰ ਪਿਆ ਮੇਰੀ ਭੈਣ ਦਾ ਨਾ ਇਹਨਾਂ ਨੇ ਕੋਈ ਇੱਥੇ ਕੀਤਾ ਐ ਪਲਾਈ ਨਹੀਂ ਲਈ ਨਾ ਕੁਛ ਨਹੀਂ ਲਾਇਆ ਨਾ ਇਟਾ ਲਾਈਆਂ ਨੇ ਤੇ ਆ ਕੇ ਤੇ ਮੋਟਰ ਚ ਲੱਗੀ ਹੋਈ ਜੇ ਕੱਲ ਨੂੰ ਚੱਲਦੀ ਪਈ ਏ ਕਿਸੇ ਨੂੰ ਕਰੰਟ ਪਾਜਿਆ ਜਾਂ ਕੁਛ ਹੋਇਆ ਅੱਜ ਤਾਂ ਮੇਰੀ ਭੈਣ ਬਚ ਗਈ ਵੇਖੋ ਆ ਸੱਟ ਲੱਗੀ ਮੇਰੀ ਭੈਣ ਦੇ ਕਿੰਨਾ ਲਹੂ ਲੁੜਿਆ ਇੱਥੇ ਵੇਖੋ ਜੀ ਅੰਨਾ ਲਹੂ ਲੁੜਿਆ ਲੈ ਦਾ ਨਾ ਤੇ ਸੱਟਾਂ ਅੱਗੇ ਲੱਗੇ ਨੇ 12 13 ਟਾਂਕੇ ਲੱਗੇ ਡੈਮਗੰਜ ਹਸਪੀਟਲ ਹੈਗਾ ਜੇ ਉੱਥੋਂ ਆਪਾਂ ਲਾਇ ਕਰਾਇਆ ਜੇ ਆਪਾਂ ਤੇ ਤੱਦ ਆਏ ਆ ਅੱਜ ਸਾਡੀ ਭੈਣ ਦੇ ਸਾਡਾ ਕੀ ਕੱਲ ਨੂੰ ਕਿਸੇ ਦੇ ਬੱਚੇ ਨੂੰ ਕੁਛ ਹੋ ਜੇ ਇਹ ਜ਼ਿੰਮੇਵਾਰ ਹੈਗੇ ਨਾ ਮੰਦਰ ਵਾਲੇ ਅੰਨਾਂ ਨੇ ਕੋਈ ਧਿਆਨ ਹੀ ਰੱਖਿਆ ਦਾ ਸੇਫਟੀ ਦਾ ਕਿਸੇ ਦਾ ਅੱਡਾ ਵੱਡਾ ਮੇਲਾ ਚੱਲਦਾ ਪਿਆ ਅੰਨਾਂ ਨੂੰ ਸ਼ਰਮ ਆਣੀ ਚਾਹੀਦੀ ਮੇਲੇ ਵਿੱਚ ਆਪਣਾ ਇੰਤਜ਼ਾਮ ਪੂਰਾ ਰੱਖਣ ਅੰਨਾਂ ਨੇ ਕੋਈ ਇੰਤਜ਼ਾਮ ਨਹੀਂ ਰੱਖਿਆ ਨਾ ਕੋਈ ਪੁਲਿਸ ਪ੍ਰਸ਼ਾਸਨ ਲਈ ਹੋਈ ਉਥੇ ਨਾ ਸਕਿਉਰਟੀ ਗਾਰ ਬੰਦੇ ਲਾਏ ਹੋਏ ਜਿਆਦੇ ਇਹਨਾਂ ਨੇ ਕੋਈ ਅੰਨਾਂ ਕੋਈ ਕੰਮ ਨਹੀਂ ਕੀਤਾ ਬੇਕੂਫੀ ਵਾਲੇ ਕੰਮ ਨੇ ਖੁੱਲੇ ਛੱਡੇ ਹੋਏ ਸਭ ਕੋਈ ਰਾ ਜਿੱਧਰੂ ਮਰਜ਼ੀ ਕੋਈ ਜਾਵੇ ਜਿੱਧਰੂ ਮਰਜ਼ੀ ਕੋਈ ਆਵੇ ਅੰਨਾਂ ਬਹੁਤ ਗਲਤ ਕੰਮ ਕੀਤਾ ਜੇ ਆਹ ਮੋਟਰ ਲੱਗੀ ਜਾ ਪੈਪ ਜੇ ਤੇ ਸਾਡ ਸਾਡੀ ਭੈਣ ਤੇ ਲੱਗੀ ਹੋਈ ਜੇ ਤੇ ਆਪਾਂ ਤਦ ਇਹਨਾਂ ਨੂੰ ਕਹਿਣਾ ਹੈ ਕਮ ਤਸਾਦੀ ਗੱਲ ਸੁਣੀ ਜਾਵੇ ਤੈਨੂੰ ਬੰਦ ਕੀਤਾ ਜਾਵੇ ਆ ਟੱਕਣ ਜਿਹੜਾ ਵੀ ਲੱਗਾ